ਧੰਨਵਾਦ ਵੀਰ ਇਸ ਕਰਕੇ ਕਰਨਾ ਚਾਹੁੰਦਾ ਕਿ ਤੁਸੀਂ ਅੰਗਰੇਜ਼ੀ ਭਾਸ਼ਾ ਤੁਹਾਡੀ ਲੈਂਗੁਏਜਸ ਜਿੰਨੀਆਂ ਹੋਣ ਉਨੀਆਂ ਘੱਟ ਨੇ। ਔਰ ਹਿੰਦੁਸਤਾਨ ਦੀ ਆਜ਼ਾਦੀ ਕਾਂਗਰਸ ਪਾਰਟੀ ਨੇ ਇੱਕ ਲਹਿਰ ਚਲਾਈ। ਮਹਾਤਮਾ ਗਾਂਧੀ ਜੀ ਨੇ, ਨਹਿਰੂ ਜੀ ਨੇ ਔਰ ਅਨੇਕ ਲੀਡਰ ਇਸ ਅੰਦੋਲਨ 'ਚ ਜੁੜ ਕੇ ਜਿਨ੍ਹਾਂ ਨੇ ਜੇਲ੍ਹਾਂ ਭਰੀਆਂ। ਔਰ ਪੰਜਾਬੀਆਂ ਦਾ ਖਾਸ ਤੌਰ ਤੇ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਵੱਡੀ ਗਿਣਤੀ ਦੇ ਵਿੱਚ 2019 ਚ, 1919 ਦੇ ਵਿੱਚ, ਚਾਹੇ ਅਸੀਂ ਜਲਿਆਂਵਾਲਾ ਬਾਗ ਦੀ ਗੱਲ ਕਰ ਲਈਏ, ਉਹਦੇ ਬਾਅਦ ਕਦੇ ਵੀ ਪੰਜਾਬੀ ਪਿੱਛੇ ਨਹੀਂ ਹਟੇ ਤੇ ਮੁਲਕ ਵਾਸੀਆਂ ਨੇ ਇਸ ਅੰਦੋਲਨ ਦਾ, ਕੁਇਟ ਇੰਡੀਆ ਮੂਵਮੈਂਟ, ਉਹਦਾ ਬੜਾ ਵੱਡਾ ਸਾਥ ਦਿੱਤਾ, ਸਹਿਯੋਗ ਪਾਇਆ।
ਧੰਨਵਾਦ ਸਾਰੇ ਮੁਸਲਿਮ ਭਾਈਚਾਰੇ ਦਾ, ਜਿਨ੍ਹਾਂ ਨੇ ਇੱਥੇ 15 ਅਗਸਤ ਦੇ ਦਿਵਸ ਦੇ ਵਿੱਚ, ਸੁਤੰਤਰਤਾ ਆਜ਼ਾਦੀ ਦਿਵਸ ਦੇ ਵਿੱਚ ਇੱਥੇ ਕਾਫੀ ਇਕੱਠ ਕੀਤਾ ਤੇ ਆਜ਼ਾਦੀ ਦਿਵਸ ਨੂੰ ਮਨਾ ਰਹੇ ਨੇ। ਆਜ਼ਾਦੀ, ਜਿਵੇਂ ਕਿ ਮੇਰੇ ਵੀਰ ਨੇ ਹੁਣੀ ਕਿਹਾ ਹੈਗਾ ਕਿ ਕਿਸੇ ਇੱਕ ਧਰਮ ਦੀ, ਕਿਸੇ ਇੱਕ ਜਾਤ ਦੀ ਜਾਂ ਕਿਸੇ ਇੱਕ ਪਾਰਟੀ ਦੀ ਨਹੀਂ ਹੈਗੀ, ਇਹਦੀ ਆਜ਼ਾਦੀ ਹੈਗੀ ਆ, ਸਾਰਿਆਂ ਦੀ ਸਾਂਝੀ ਹੈਗੀ ਆ। ਮੇਰੇ ਤੋਂ ਪਹਿਲਾਂ ਸਾਡੇ ਐਮਐਲਏ ਸਾਹਿਬ ਇੱਥੇ ਬੋਲ ਕੇ ਗਏ ਨੇ ਕਿ ਕਾਂਗਰਸ ਪਾਰਟੀ ਦੀ ਬੜੀ ਦੇਣ ਹੈ। ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਜ਼ਾਦੀ ਹੈਗੀ ਹੈ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ, ਕਿਸੇ ਵੀ ਤਰ੍ਹਾਂ ਦੀ ਕੋਈ ਧਰਮਸਾਜ਼ੀ ਨਹੀਂ ਹੋਣੀ ਚਾਹੀਦੀ, ਕਿਸੇ ਵੀ ਤਰ੍ਹਾਂ ਦਾ ਕੋਈ ਜਾਤ ਪਾਤ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਆਜ਼ਾਦੀ ਦੇ ਵਿੱਚ ਜਿੱਥੇ ਹਿੰਦੂਆਂ ਨੇ ਰੋਲ ਅਦਾ ਕੀਤਾ, ਉੱਥੇ ਮੁਸਲਮਾਨਾਂ ਨੇ ਵੀ ਰੋਲ ਅਦਾ ਕੀਤਾ। ਜਿੱਥੇ ਮੁਸਲਮਾਨਾਂ ਨੇ ਰੋਲ ਅਦਾ ਕੀਤਾ, ਉੱਥੇ ਸਿੱਖਾਂ ਨੇ ਵੀ ਰੋਲ ਅਦਾ ਕੀਤਾ। ਜਿੱਥੇ ਸਿੱਖਾਂ ਨੇ ਕੀਤਾ, ਉੱਥੇ ਬਾਕੀ ਸਾਰੇ ਕ੍ਰਿਸਚਨ ਭਾਈਚਾਰੇ ਨੇ ਵੀ ਕੀਤਾ। ਇਹ ਸਾਰਿਆਂ ਦੀ ਸਾਂਝੀ ਆਜ਼ਾਦੀ ਹੈਗੀ ਹੈ। ਇਸ ਕਰਕੇ ਇਸ ਆਜ਼ਾਦੀ ਦਾ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਉਹ ਇੱਕ ਸਿੱਖ ਪਰਿਵਾਰ ਦੇ ਵਿੱਚੋਂ ਸਨ।
ਸੁਖਦੇਵ ਜੀ, ਰਾਜਗੁਰੂ ਜੀ ਜਾਂ ਹੋਰ ਵੀ ਮੁਸਲਿਮ ਧਰਮਾਂ ਦੇ ਬਹੁਤ ਸਾਰੇ ਲੋਕ ਸਨ ਜਿਨ੍ਹਾਂ ਨੇ ਇਸ ਆਜ਼ਾਦੀ ਲੈ ਕੇ ਦਿੱਤੀ, ਦੇਸ਼ ਨੂੰ ਆਜ਼ਾਦ ਕਰਾਇਆ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀਬਾਜ਼ੀ ਨਹੀਂ ਰਹਿ ਜਾਂਦੀ। ਕੋਈ ਕਾਂਗਰਸ ਨਹੀਂ, ਕੋਈ ਆਪ ਨਹੀਂ, ਕੋਈ ਭਾਰਤੀ ਜਨਤਾ ਪਾਰਟੀ ਨਹੀਂ, ਕੋਈ ਬਹੁਜਨ ਸਮਾਜ ਪਾਰਟੀ ਨਹੀਂ। ਪਾਰਟੀਆਂ ਤਾਂ ਜਿਹੜੀਆਂ ਹੋਣ, ਸਾਡੀਆਂ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਸਾਨੂੰ ਧਰਮਾਂ ਦੇ ਵਿੱਚ, ਜਾਤਾਂ ਦੇ ਵਿੱਚ ਵੰਡ ਕੇ ਰੱਖਿਆ ਹੋਇਆ। ਮੇਰੇ ਵੀਰ ਨੇ ਇੱਕ ਗੱਲ ਕੀਤੀ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਚੰਗੇ ਸਕੂਲਾਂ ਦੀ ਸਿੱਖਿਆ ਚਾਹੀਦੀ ਹੈ, ਸਾਡੇ ਪਰਿਵਾਰਾਂ ਨੂੰ ਇੱਕ ਚੰਗਾ ਇਲਾਜ ਚਾਹੀਦਾ ਹੈ। ਆਹੀ ਗੱਲ ਕੀਤੀ ਨਹੀਂ ਤੁਸੀਂ? ਇਹ ਕਿਹਨਾਂ ਦੀ ਦੇਣ ਹੈ? ਜਿਹੜੇ ਅੱਜ ਤੋਂ ਪਹਿਲਾਂ ਇੱਥੇ ਰਾਜ ਕਰਕੇ ਗਏ। ਅੱਜ 78ਵਾਂ ਦਿਵਸ, ਅਸੀਂ 77ਵੇਂ ਸਾਲ ਪੂਰੇ ਹੋਣ ਤੋਂ ਬਾਅਦ ਅਸੀਂ 78ਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਅੱਜ ਤੱਕ ਸਾਨੂੰ ਆਜ਼ਾਦੀ ਨਹੀਂ ਮਿਲੀ। ਅਸੀਂ ਗੁਲਾਮ ਹਾਂ।
ਹਾਜੀ ਖੁਸ਼ੀ ਮੁਹੰਮਦ।
ਅਸੀਂ ਗੁਲਾਮ ਜਿੰਦਾ।